ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਵੀਡੀਓ ਡਰਾਈਵਰ ਵੀਰਾਂ ਨੇ ਤਾਂ ਸ਼ੇਅਰ ਕਰਨੀ ਆ, ਕਿਰਪਾ ਕਰਕੇ ਜਿਹੜੇ ਭੈਣ ਭਰਾਵਾਂ ਦੇ ਕੋਈ ਭਰਾ ਜਾਂ ਕੋਈ ਕਹਿ ਲਓ ਵੀ ਘਰ ਵਾਲੇ ਜਾਂ ਪਿਤੇ ਪਿਤਾ ਜੀ ਹੋਣ, ਹੈ ਨਾ, ਪੁਲਿਸ ਮੁਲਾਜ਼ਮ ਹੈਗੇ ਆ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰਨੀ ਆ। ਸਾਡੀ ਪੁਲਿਸ ਮੁਲਾਜ਼ਮ ਨੂੰ ਇੱਕ ਹੱਥ ਜੋੜ ਬੇਨਤੀ ਆ ਵੀ ਬਾਈ ਜੀ, ਕੋਈ ਵੀ ਹੁਣ ਦੇਖੋ ਪੰਜਾਬ ਦੇ ਵਿੱਚ ਕੋਈ ਵੀ ਡਿਸਟ੍ਰਿਕਟ ਆ, ਕੋਈ ਵੀ ਸ਼ਹਿਰ ਆ, ਹੈ ਨਾ, ਤੇ ਧੁੰਦਾਂ ਸ਼ੁਰੂ ਹੋ ਗਈਆਂ, ਤੁਸੀਂ ਕਿਰਪਾ ਕਰਕੇ ਨਾ ਗੱਡੀਆਂ ਵਾਲਿਆਂ ਨੂੰ ਮਤਲਬ ਮੋਹਲਤ ਜ਼ਰੂਰ ਦੇਣੀ ਆ।
ਹਾਂਜੀ,
ਇਹ ਨਹੀਂ ਵੀ ਕਿਤੇ ਕੋਈ ਧੁੰਦ ਕਰਕੇ ਲੇਟ ਨੋ ਐਂਟਰੀ 'ਚ ਆ ਜਾਂ ਕੁਝ ਵੀ ਆ, ਉਹਦਾ ਚਲਾਨ ਨਾ ਕਰਿਓ ਵੀ ਉਹ ਨੋ ਐਂਟਰੀ ਤੋਂ ਬਚਦਾ ਧੁੰਦ ਦੇ ਵਿੱਚ ਕੋਈ ਆਪਣਾ ਨੁਕਸਾਨ ਕਰਾ ਕੇ ਬਹਿ ਜਾਵੇ, ਹੈ ਕਿ ਨਹੀਂ ਜੀ?
ਬਿਲਕੁਲ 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 ਬਿਲਕੁਲ।
ਕਿਉਂਕਿ ਡਰਾਈਵਰਾਂ ਨਾਲ ਇੰਜ ਹੀ ਹੁੰਦੀ ਆ। ਤੇ ਦੂਜੀ ਚੀਜ਼ ਇਹ ਆ, ਈਵੇ ਬਿੱਲ 'ਚ ਈਵੇ ਬਿੱਲ ਦੇ ਵਿੱਚ ਬੜੀ ਦਿੱਕਤ ਆਉਂਦੀ। ਜਿਹੜੀਆਂ ਗੱਡੀਆਂ ਲੋਕਲ ਚੱਲਦੀਆਂ ਸੌ ਡੇਢ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ, ਉਹਨਾਂ ਦਾ ਇੱਕ ਦਿਨ ਦਾ ਟਾਈਮ ਹੁੰਦਾ।
ਹੂੰ ਹੂੰ
ਜਿੱਦਾਂ ਕਿ ਗੱਡੀ ਅੱਜ ਭਰੀ ਆ, ਕੱਲ੍ਹ ਰਾਤ ਬਾਰਾਂ ਵਜੇ ਤੱਕ ਜਿਹੜਾ ਆ ਉਹਦਾ ਈਵੇ ਬਿੱਲ ਹੁੰਦਾ, ਹੈ ਨਾ।
ਇਹ ਹਾਂਜੀ ਹਾਂਜੀ ਹਾਂਜੀ।
ਤੇ ਇਹ ਇਹ ਕਈ ਵਾਰੀ ਧੁੰਦ ਕਾਰਨ ਗੱਡੀ ਪ੍ਰੋਬਲਮ ਹੋ ਜਾਂਦੀ ਜਾਂ ਕੁਝ ਵੀ ਹੈ, ਹਨਾ। ਤੇ ਇਹਦੇ ਵਿੱਚ ਜ਼ਰੂਰ ਮੇਰੇ ਵੀਰ ਪੁਲਿਸ ਮੁਲਾਜ਼ਮ ਤੇ ਜਿਹੜੇ ਸਾਡੇ ਆ ਮਹਿਕਮੇ ਵਾਲੇ ਦੂਜੇ ਆ, ਇਹ ਧਿਆਨ ਦੇਣ ਵੀ ਕਿਤੇ ਕਾਗਜ਼ਾਂ ਤੋਂ ਬਚਦੇ ਡਰਦੇ, ਨੋ ਐਂਟਰੀਆਂ ਤੋਂ ਡਰਦੇ ਡਰਾਈਵਰ ਨੁਕਸਾਨ ਨਾ ਕਰਾ ਕੇ ਬਹਿ ਜਾਣ।
ਬਿਲ ਹੂੰ ਹੂੰ
ਕਿਉਂਕਿ ਕਈ ਵਾਰੀ ਆਪਾਂ ਦੇਖੀਦਾ ਹੁਣ ਕਈ ਸ਼ਹਿਰ ਆ, ਆਪਾਂ ਰਾਤ ਨੂੰ ਲੰਘ ਜਾਈਏ ਕੋਈ ਦਿੱਕਤ ਨਹੀਂ ਆਉਂਦੀ, ਦਿਨੇ ਪੁਲਿਸ ਮੁਲਾਜ਼ਮ ਉੱਥੇ ਚਲੋ ਆਪਾਂ ਤੰਗ ਕਰਨਾ ਨਹੀਂ ਕਵਾਂਗੇ, ਉਹਨਾਂ ਦੀ ਵੀ ਡਿਊਟੀ ਆ, ਹੈ ਨਾ, ਪਰ ਤੁਸੀਂ ਟਰੱਕਾਂ ਵਾਲਿਆਂ ਨੂੰ ਮੋਹਲਤ ਜ਼ਰੂਰ ਦੇਣੀ ਆ ਵੀ ਜੇ ਦਿਨੇ ਵੀ ਕੋਈ ਮਾਲ ਲੱਦ ਕੇ ਜਾ ਰਿਹਾ ਤੇ ਕਿਰਪਾ ਕਰਕੇ ਉਹਨੂੰ ਜ਼ਰੂਰ ਛੱਡੋ, ਕਿਉਂਕਿ ਉਹ ਧੁੰਦ ਤੋਂ ਡਰਦਾ ਆਪਣੇ ਆਪਣੇ ਪਰਿਵਾਰ ਲਈ, ਹੈ ਨਾ, ਨਿਕਲਿਆ ਰੋਟੀ ਕਮਾਉਣ, ਪਰ ਧੁੰਦ ਦੇ ਕਰਕੇ ਇਹ ਨਾ ਹੋਵੇ ਵੀ ਅਗਲਾ ਰਾਤ ਨੂੰ ਗੱਡੀ ਚਲਾਵੇ ਵੀ ਯਾਰ ਦਿਨੇ ਮੈਨੂੰ ਚੱਲਣ ਨਹੀਂ ਦੇਣਾ।
ਹਾਂਜੀ, ਬਿਲਕੁਲ। ਰਾਤ ਨੂੰ ਰਾਤ ਨੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ
ਤੇ ਇਹ ਇਹ ਇਸ ਧੁੰਦ ਦੇ ਮੌਸਮ 'ਚ ਪੁਲਿਸ ਪ੍ਰਸ਼ਾਸਨ ਦਾ ਸਾਨੂੰ ਪੂਰਾ ਸਾਥ ਚਾਹੀਦਾ ਵਾ, ਹੈ ਕਿ ਨਹੀਂ ਜੀ?
ਬਿਲਕੁਲ
ਕਿਉਂਕਿ ਪੁਲਿਸ ਦਾ ਤੇ ਸਾਡਾ ਰੈਪੂਟੇਸ਼ਨ ਸੇਮ ਹੀ ਹੋਇਆ ਪਿਆ। ਲੋਕੀ ਡਰਾਈਵਰਾਂ ਨੂੰ ਵੀ ਨਹੀਂ ਚੰਗਾ ਕਹਿੰਦੇ, ਪੁਲਿਸ ਵਾਲਿਆਂ ਨੂੰ ਵੀ ਨਹੀਂ, ਪਰ ਪੁਲਿਸ ਵਾਲਿਆਂ ਦੇ ਵਿੱਚ ਵੀ ਬਹੁਤ ਵਧੀਆ ਇਨਸਾਨ ਨੇ।
ਬਿਲਕੁਲ ਬਿਲਕੁਲ।
ਤੇ ਇਸ ਲਈ ਜਿਹੜੇ ਸਾਡੇ ਪੁਲਿਸ ਵਾਲੇ ਵੀਰ ਆ, ਜਿਨ੍ਹਾਂ ਦੇ ਕੋਈ ਨਾਕਿਆਂ ਤੇ ਡਿਊਟੀ ਕੁਝ ਵੀ ਆ, ਟਰੱਕਾਂ ਵਾਲਿਆਂ ਨੂੰ ਮੋਹਲਤ ਜ਼ਰੂਰ ਦਿਓ, ਕਿਉਂਕਿ ਧੁੰਦ ਕਈ ਵਾਰੀ ਸਵੇਰੇ ਦਸ ਵਜੇ ਉਤਰਦੀ ਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਆਹ ਟਾਈਮ ਕਿਹੜਾ, ਚਾਰ ਪੰਜ ਵੱਜ ਗਏ, ਧੁੰਦ ਹੋਣੀ ਪੈ ਗਈ।
ਜਿਵੇਂ ਕਿ ਧੁੰਦ ਆ ਦੇਖੋ, ਸਾਰੇ ਧੁੰਦ ਧੁੰਦ ਹੋਈ ਪਈ ਆ।
ਹਾਂ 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 ਹਾਂ।
ਤੇ ਹੁਣ ਜਿੱਦਾਂ ਗੁਰਨੇਕ ਹੋਣਾ ਵਾਲੀ ਗੱਡੀ ਆ, ਹਨਾ, ਘਰ ਦੇ ਕਹਿੰਦੇ ਵੀ ਨਹੀਂ ਧੁੰਦ 'ਚ ਨਹੀਂ ਭਰਨੀ। ਮੇਰੀਆਂ ਗੱਡੀਆਂ ਮੈਂ ਡਰਾਈਵਰਾਂ ਨੂੰ ਮਨਾ ਕਰ ਦਿੱਤਾ ਧੁੰਦ 'ਚ ਨਹੀਂ ਚਲਾਉਣੀਆਂ, ਭਾਵੇਂ ਭਾਵੇਂ ਮਹੀਨੇ ਦੇ ਕਹ ਲਓ ਵੀ ਪੰਜ ਗੇੜੇ ਛੁੱਟਦੇ ਛੁੱਟ ਜਾਣ, ਕੋਈ ਗੱਲ ਨਹੀਂ, ਪਰ ਧੁੰਦ 'ਚ ਨਹੀਂ ਚਲਾਉਣੀਆਂ।
ਹੂੰ
ਪਰ ਜਿਹੜੀ ਗੱਡੀ ਆਪਾਂ ਲੱਦ ਲੈਂਦੇ ਸਾਫ਼ ਦੇਣਾ, ਹਨਾ, ਕੋਈ ਦਿੱਕਤ ਆਉਂਦੀ ਆ।
ਹੂੰ ਹੂੰ ਹੂੰ
ਇਸ ਲਈ ਪੁਲਿਸ ਪ੍ਰਸ਼ਾਸਨ ਕਿਰਪਾ ਕਰਕੇ ਕੋਈ ਵੀ ਇੱਦਾਂ ਕਿਸੇ ਦਾ ਚਲਾਨ ਨਾ ਕਰਿਓ।
ਬਿਲਕੁਲ।
ਅਸੀਂ ਕੋਈ ਦਿਨੇ ਸ਼ਹਿਰ ਪਾਰ ਕਰਨੇ ਆ, ਹਨਾ, ਕਈ ਨੋ ਐਂਟਰੀ ਨਹੀਂ ਵੀ ਹੁੰਦੀ, ਪਰ ਕੀ ਆ ਜੇ ਆਪਾਂ ਰਾਤ ਨੂੰ ਸ਼ਹਿਰ ਪਾਰ ਕਰਦੇ ਆ, ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ, ਕੋਈ ਹੱਥ ਨਹੀਂ ਦਿੰਦਾ, ਪਰ ਦਿਨੇ ਹੱਥ ਦਿੰਦੇ ਆ ਵੀ ਕਿੱਧਰ ਤੁਰਿਆ, ਹਨਾ, ਜੇ ਆ ਉਹ ਆ।
ਹੂੰ ਹੂੰ
ਤੇ ਇਸ ਲਈ ਮੇਰੇ ਵੀਰ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਜ਼ਰੂਰ ਇਹ ਧਿਆਨ ਰੱਖਿਓ, ਤੁਹਾਡੇ ਸਾਥ ਦੀ ਸਾਨੂੰ ਧੁੰਦ 'ਚ ਲੋੜ ਆ।
ਬਿਲਕੁਲ
ਜੇਕਰ ਤੁਸੀਂ ਸਾਡਾ ਸਾਥ ਦਿਓਗੇ ਤਾਂ ਬਹੁਤ ਲੋਕੀ ਜਿਹੜੇ ਐਕਸੀਡੈਂਟਾਂ ਤੋਂ ਬਚ ਜਾਣਗੇ, ਕਿਉਂਕਿ ਐਕਸੀਡੈਂਟ ਦੇ ਵਿੱਚ ਜਦੋਂ ਕੋਈ ਇਨਸਾਨ ਚਲ ਜਾਂਦਾ ਨਾ, ਉਹਦੇ ਪਰਿਵਾਰ ਦੀ ਰੋਟੀ ਔਖੀ ਹੋ ਜਾਂਦੀ ਆ। ਤੁਸੀਂ ਜ਼ਰੂਰ ਸਾਡਾ ਸਾਥ ਦਿਓ, ਹੈ ਕਿ ਨਹੀਂ?
ਬਿਲਕੁਲ।
ਬਾਕੀ ਗੁਰਨੇਕ ਸਿੰਘ ਜੀ ਬੇਨਤੀ ਕਰਨਗੇ।
ਹਾਂਜੀ ਹਾਂਜੀ, ਬਿਲਕੁਲ ਭਾਜੀ। ਤੇ ਗੱਲ ਇਹ ਆ ਕਿ ਜੇ ਆਪਾਂ ਰਕਸ਼ਾ ਕਰਦੇ ਹਾਂ ਤਾਂ ਉਹਨਾਂ ਨੂੰ ਰਕਸ਼ਾ ਦਾ ਜਿਹੜਾ ਪੂਰਾ ਸਾਧਨ ਦੇਵੋ, ਹੈ ਨਾ, ਕਿ ਜੇ ਕਿਸੇ ਨੂੰ ਕੋਈ ਨੁਕਸਾਨ ਹੁੰਦਾ ਜਾਂ ਕਿਸੇ ਦਾ ਕਿਸੇ ਦੀ ਮਤਲਬ ਕਿ ਈ ਵੇ ਬਿੱਲ ਦੀ ਕੁਛ ਸੁ- ਮਾਹੌਲ ਤੇ ਜਿਹੜੀ ਹੁੰਦੀ ਹੈ ਚੌ- ਦਿੱਕਤ ਆਉਂਦੀ, ਚੌਵੀ ਘੰਟੇ ਦਾ ਹੀ ਹੁੰਦਾ ਵੈਸੇ ਤਾਂ ਇਹ ਤੇ ਜਿਹੜਾ ਬਣਦਾ ਆ।
ਦਿੱਕਤ ਆ। ਹਾਂ।
ਤੇ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ, ਇੱਕ ਦੂਜੇ ਦਾ ਸਾਥ ਦੇਵੋ, ਡਰਾਈਵਰਾਂ ਦਾ ਸਾਥ ਦੇਵੋ। ਧੁੰਦ ਦੇ ਵਿੱਚ ਜੇ ਹੁਣ ਪੁਲਿਸ ਮੁਲਾਜ਼ਮ ਨੇ ਨਹੀਂ ਇਹ ਸਾਥ ਦਿੱਤਾ ਤਾਂ ਹੋਰ ਕਿਹਨੇ ਦੇਣਾ, ਹਨਾ?
ਕਿੰਨੇ ਦੇਣਾ, ਬਿਲਕੁਲ ਬਿਲਕੁਲ।
ਤੇ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ।
ਤੇ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ, ਫੇਰ ਵੀ ਦੌੜ ਪੁਲਿਸ ਦੀ ਲੱਗਦੀ ਆ।
ਬਿਲ- ਬਿਲਕੁਲ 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 ਬਿਲਕੁਲ।
ਹੁਣ ਮੇਰੀ ਗੱਲ ਸੁਣੋ, ਜੇ ਸਾਡੇ ਇਸ ਉਪਰਾਲੇ ਦੇ ਨਾਲ ਮੰਨ ਲਓ ਜੇ ਸੌ ਐਕਸੀਡੈਂਟ ਚੋਂ ਵੀਹ ਵੀ ਬਚ ਗਏ ਤਾਂ ਵੀਰੇ ਵੀਹ ਪਰਿਵਾਰ ਬਚ ਗਏ ਨਾ।
ਹਾਂਜੀ ਹਾਂਜੀ, ਹਾਂ, ਬਿਲਕੁਲ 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 ਬਿਲਕੁਲ।
ਇਹ ਚੀਜ਼ਾਂ ਬਹੁਤ ਜ਼ਰੂਰੀ ਆ। ਹੁਣ ਕੱਲ ਵੀ ਧੁੰਦ 'ਚ ਗੱਡੀ ਜਿਹੜੀ ਹੁਸ਼ਿਆਰਪੁਰ ਪਲਟ ਗਈ, ਤਾਂ ਖਾਸ ਕਰ ਆਰਟੀਓ ਸਾਹਿਬਾਨਾਂ ਨੂੰ ਵੀ ਬੇਨਤੀ ਆ ਵੀ ਕੋਈ ਗੱਲ ਨਹੀਂ, ਚਲੋ ਹੈ ਨਾ, ਤੁਹਾਡਾ ਵੀ ਤੁਹਾਡੀ ਵੀ ਡਿਊਟੀ ਆ, ਪਰ ਇਹ ਜ਼ਰੂਰ ਧਿਆਨ 'ਚ ਰੱਖਿਓ ਵੀ ਕਿਤੇ ਤੁਹਾਡੇ ਤੋਂ ਬਚਦੇ ਬਚਦੇ ਧੁੰਦਾਂ 'ਚ ਗੱਡੀਆਂ ਨਾ ਠੋਕ ਦੇਣ, ਹੈ ਕਿ ਨਹੀਂ ਜੀ?
ਹਾਂ ਹਾਂ ਹਾਂ, ਬਿਲਕੁਲ।
ਕਿਉਂਕਿ ਕੋਈ ਨਾ ਕੋਈ ਨੁਕਸ ਤਾਂ ਨਿਕਲ ਹੀ ਆਉਂਦਾ ਹੈਗਾ ਆ।
ਨਿਕਲ ਹੀ ਆਉਂਦਾ, ਬਿਲਕੁਲ।
ਜੇ ਆਪਾਂ ਕਹੀਏ ਨਾ ਵੀ ਯਾਰ ਸੌ ਪਰਸੈਂਟ ਆਪਾਂ ਗੱਡੀਆਂ ਨੂੰ ਕਰ ਸਕਦੇ ਆ, ਉਹ ਨਹੀਂ ਹੁੰਦਾ, ਕੋਈ ਨਾ ਕੋਈ ਨੁਕਸ ਸਾਡੇ 'ਚ ਨਿਕਲ ਆਉਂਦਾ।
ਹੂੰ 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 ਹਾਂ
ਪਰ ਆਰਟੀਓ ਸਾਹਿਬਾਨ ਵੀ ਇਹ ਜ਼ਰੂਰ ਧਿਆਨ ਰੱਖਣ ਵੀ ਤੁਹਾਡੇ ਤੋਂ ਬਚਦੇ ਗੱਡੀਆਂ ਨਾ ਠੋਕਣ, ਹੈ ਕਿ ਨਹੀਂ ਜੀ?
ਹਾਂ ਹਾਂ, ਬਿਲਕੁਲ ਬਿਲਕੁਲ
ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨਾ, ਇਹ ਜਿਹਦੇ ਸਿਰ ਪਈ ਆ ਉਹੀ ਜਾਣਦਾ, ਜਿਹਨੇ ਕਿਸ਼ਤ ਦੇਣੀ ਆ ਉਹੀ ਜਾਣਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਹੁਣ ਆਪਾਂ ਕਿਸ਼ਤ ਨਾ ਦੇਣੀ ਹੋਵੇ, ਆਪਾਂ ਮਹੀਨਾ ਖੜੀਆਂ ਕਰ ਲਈਏ, ਹਨਾ, ਕਿਉਂਕਿ ਆਹ ਧੁੰਦ 'ਚ ਅੱਜ ਸਿਰਫ ਦਿਨੇ ਚਾਰ ਘੰਟੇ ਟਾਈਮ ਮਿਲਿਆ, ਫਿਰ ਦੇਖੋ ਖਾਲੀ ਕਰ ਲਈ, ਮੁੜ ਕੇ ਵਾਪਸ ਕਿੱਦਾਂ ਲਿਆਉਣੀ ਆ, ਬੜੀਆਂ ਗੱਲਾਂ ਹੋ ਜਾਂਦੀਆਂ।
ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ, ਇਸ ਚੀਜ਼ ਦਾ ਬਿਲਕੁਲ।
ਇਸ ਲਈ ਜ਼ਰੂਰ ਧਿਆਨ ਰੱਖੋ ਤੇ ਧੁੰਦ ਦੇ ਸਾਡੇ ਮਹੀਨਾ ਡੇਢ ਮਹੀਨਾ ਜ਼ਰੂਰ ਪੁਲਿਸ ਪ੍ਰਸ਼ਾਸਨ ਸਾਥ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।